ਸਾਡੇ ਰਜਿੰਦਰ ਕੁਮਾਰ ਪੱਪੂ ਜੈਂਤੀਪੁਰ, ਉਹ ਇਹਨਾਂ ਦੀ ਵਜ੍ਹਾ ਕਰਕੇ ਬਿਮਾਰ ਵੀ ਪੈ ਗਏ ਨੇ, ਸਕਾਟ ਹਸਪੀਟਲ 'ਚ ਵੀ ਗਏ ਨੇ। ਅਗਰ ਮੇਰਾ ਖਿਆਲ ਕੋਈ ਵੱਡੀ ਸਮੱਸਿਆ ਹੋ ਗਈ ਜਾਂ ਕੋਈ ਬਾਡੀ ਪ੍ਰੋਬਲਮ 'ਚ ਕੋਈ ਜ਼ਿਆਦਾ ਸਮੱਸਿਆ ਹੋਈ, ਤਾਂ ਮੇਰਾ ਖਿਆਲ ਹੈ ਕਿ ਉਹਦਾ ਜ਼ਿੰਮੇਵਾਰ ਜਿਹੜੀ ਆ ਪ੍ਰਸ਼ਾਸਨ ਹੋਏਗਾ। ਪਰ ਜਿਹੜਾ ਇਹ ਸਮਾਂ ਸੀ, ਇਹ ਐਦਾਂ ਦਾ ਕੰਮ ਨਹੀਂ ਹੋਣਾ ਚਾਹੀਦਾ। ਇਹ 2 ਮਹੀਨੇ ਪਹਿਲਾਂ ਹੋ ਜਾਂਦਾ ਜਾਂ ਇਲੈਕਸ਼ਨ ਤੋਂ 2 ਮਹੀਨੇ ਬਾਅਦ 'ਚ ਹੋ ਜਾਂਦਾ, ਤਾਂ ਕਿਸੇ ਨੂੰ ਕੋਈ ਟੈਨਸ਼ਨ ਨਹੀਂ ਸੀ। ਆਪੋਜੀਸ਼ਨ ਪਾਰਟੀਆਂ ਜੀ, ਬੀਜੇਪੀ ਹੈ, ਆਮ ਆਦਮੀ ਪਾਰਟੀ, ਅਕਾਲੀ ਦਲ, ਸਾਰੇ ਰਲੇ ਮਿਲੇ ਨੇ ਤੇ ਇਹ ਦਬਾਇਆ ਜਾ ਰਿਹਾ ਕਾਂਗਰਸ ਪਾਰਟੀ ਨੂੰ। ਪਰ ਕਾਂਗਰਸ ਪਾਰਟੀ ਨਾ ਤੇ ਪਹਿਲਾਂ ਦੱਬੀ ਸੀ ਤੇ ਨਾ ਹੁਣ ਦੱਬੀ ਤੇ ਨਾ ਗਾਂਹ ਦੱਬੀ ਜਾਣੀ ਹੈ। ਹਾਂ ਜੀ, ਕਸਤੂਰੀ ਲਾਲ ਕੌਂਸਲਰ। ਅੱਜ ਲਗਭਗ ਤੀਸਰਾ ਦਿਨ ਹੈ ਜੀ, ਇਨਕਮ ਟੈਕਸ ਤੇ ਰੇਡ ਪਈ, ਜੋ ਈਡੀ ਦੀ ਰੇਡ ਪਈ ਆ। ਉਧਰੋਂ ਇਲੈਕਸ਼ਨ ਦਾ ਦੌਰ ਆ, 3 ਦਿਨ ਬਾਕੀ ਨੇ। ਸਾਡੇ ਰਜਿੰਦਰ ਕੁਮਾਰ ਪੱਪੂ ਜੈਂਤੀਪੁਰ, ਉਹ ਇਹਨਾਂ ਦੀ ਵਜ੍ਹਾ ਕਰਕੇ ਬਿਮਾਰ ਵੀ ਪੈ ਗਏ ਨੇ, ਸਕਾਟ ਹਸਪੀਟਲ 'ਚ ਵੀ ਗਏ ਨੇ। ਅਗਰ ਮੇਰਾ ਖਿਆਲ ਕੋਈ ਵੱਡੀ ਸਮੱਸਿਆ ਹੋ ਗਈ ਜਾਂ ਕੋਈ ਬਾਡੀ ਪ੍ਰੋਬਲਮ 'ਚ ਕੋਈ ਜ਼ਿਆਦਾ ਸਮੱਸਿਆ ਹੋਈ, ਤਾਂ ਮੇਰਾ ਖਿਆਲ ਹੈ ਕਿ ਉਹਦਾ ਜ਼ਿੰਮੇਵਾਰ ਜਿਹੜੀ ਆ ਪ੍ਰਸ਼ਾਸਨ ਹੋਏਗਾ, ਜਿਨ੍ਹਾਂ ਨੇ ਇੱਥੇ ਰੇਡ ਕੀਤੀ ਹੈ। ਇਹ ਬਿਲਕੁਲ ਜੀ, ਇਹ ਕੋਈ ਰੰਜਿਸ਼ ਲਾ ਲਓ ਜਾਂ ਕੋਈ ਬਦਲਾਖੋਰੀ ਦੀ ਲਾ ਲਓ, ਇਸ ਤਰ੍ਹਾਂ ਦਾ ਸਿਆਸਤ ਵਿੱਚ ਤਾਂ ਚੱਲਦਾ ਵਾ। ਪਰ ਜਿਹੜਾ ਇਹ ਸਮਾਂ ਸੀ, ਇਹ ਐਦਾਂ ਦਾ ਕੰਮ ਨਹੀਂ ਹੋਣਾ ਚਾਹੀਦਾ। ਇਹ 2 ਮਹੀਨੇ ਪਹਿਲਾਂ ਹੋ ਜਾਂਦਾ ਜਾਂ ਇਲੈਕਸ਼ਨ ਤੋਂ 2 ਮਹੀਨੇ ਬਾਅਦ ਚ ਹੋ ਜਾਂਦਾ, ਤਾਂ ਕਿਸੇ ਨੂੰ ਕੋਈ ਟੈਨਸ਼ਨ ਨਹੀਂ ਸੀ ਹੈਗੀ। ਇਹ ਕਾਂਗਰਸ ਪਾਰਟੀ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਜੀ, ਬੀਜੇਪੀ ਹੈ, ਆਮ ਆਦਮੀ ਪਾਰਟੀ, ਅਕਾਲੀ ਦਲ, ਸਾਰੇ ਰਲੇ ਮਿਲੇ ਨੇ ਤੇ ਇਹ ਦਬਾਇਆ ਜਾ ਰਿਹਾ ਕਾਂਗਰਸ ਪਾਰਟੀ ਨੂੰ। ਪਰ ਕਾਂਗਰਸ ਪਾਰਟੀ ਨਾ ਤੇ ਪਹਿਲਾਂ ਦੱਬੀ ਸੀ ਤੇ ਨਾ ਹੁਣ ਦੱਬੀ ਤੇ ਨਾ ਗਾਂਹ ਦੱਬੀ ਜਾਣੀ ਹੈ।
ਤੁਸੀਂ ਸਮਰਥਕਾਂ ਸਮੇਤ ਇੱਥੇ ਖੜੇ ਹੋ, ਤੁਹਾਡੇ ਵੱਲੋਂ ਕੀ ਕੀਤਾ ਜਾ ਰਿਹਾ?
ਵੇਖੋ, ਅਸੀਂ ਤੇ ਆਪਣੇ ਖਬਰ ਲੱਗੀ ਸੀ ਐਨਆਰਆਈ ਤੇ, ਉਹ ਚੈਨਲ ਤੇ ਦੇਖ ਰਹੇ ਸੀ ਕਿ ਆਪਣੇ ਜੈਂਤੀਪੁਰ ਸਾਹਿਬ ਰਜਿੰਦਰ ਕੁਮਾਰ ਪੱਪੂ ਜੀ ਨੂੰ ਸਕਾਟ ਹਸਪੀਟਲ ਚ ਲੈ ਗਏ ਸੀ ਤੇ ਪਤਾ ਲੈਣ ਵਾਸਤੇ ਆਏ ਆ। ਤੇ ਭੈਣ ਭਰਾਵਾਂ ਨੇ ਤੇ ਪਤਾ ਹੀ ਲੈਣ ਵਾਸਤੇ ਆਣਾ ਸੀ ਇੱਥੇ, ਹੋਰ ਸਾਡਾ ਕੋਈ ਕੰਮ ਹੀ ਨਹੀਂ, ਨਾ ਕੋਈ ਇੱਥੇ ਨਾਅਰੇਬਾਜ਼ੀ, ਨਾ ਕੋਈ ਧਰਨਾ ਵਾ, ਨਾ ਕੋਈ ਗੱਲ, ਨਾ ਕੋਈ ਬਾਤ।
ਮੈਂ ਜਗੀਰ ਖੋਖਰ, ਕੌਂਸਲਰ, 18 ਨੰਬਰ ਵਾਰਡ ਤੋਂ।
ਕੀ ਕਹਿਣਾ ਚਾਹੁੰਦੇ ਹੋ ਇਸ ਰੇਡ ਬਾਰੇ?
ਕਹਿਣਾ ਜੀ, 3 ਦਿਨ ਹੋ ਗਏ ਨੇ, ਸਾਨੂੰ ਕੋਈ ਪਤਾ ਨਹੀਂ ਅੰਦਰ ਕੀ ਹੋ ਰਿਹਾ, ਕੋਈ ਇਨਫੋਰਮੇਸ਼ਨ ਨਹੀਂ ਗੀ। ਬਿਲਕੁਲ ਸਰਕਾਰ ਦੀ ਧੱਕੇਸ਼ਾਹੀ ਹੈ। 3 ਦਿਨ ਹੋ ਗਏ, ਇਲੈਕਸ਼ਨਾਂ ਦੇ ਦੌਰ ਆ। ਇਲੈਕਸ਼ਨ ਤੋਂ ਇਹ 2-4 ਮਹੀਨੇ ਪਹਿਲਾਂ ਵੀ ਹੋ ਸਕਦੀ ਜਾਂ ਬਾਅਦ ਚ ਵੀ ਹੋ ਸਕਦੀ ਸੀ। ਇਹ ਕਾਂਗਰਸ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਡੇ ਲੀਡਰ ਜਿੱਤ ਰਹੇ ਨੇ, ਇਹ ਮਤਲਬ ਚੋਣ ਪ੍ਰਚਾਰ ਸਾਡਾ ਰੋਕਿਆ ਗਿਆ। ਅਗਰ ਸਾਡੇ ਰਜਿੰਦਰ ਕੁਮਾਰ ਪੱਪੂ ਜੀ ਸਕਾਟ 'ਚ ਦਾਖਲ ਹੋ ਗਏ ਨੇ, ਅਗਰ ਉਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਉਹਦਾ ਪ੍ਰਸ਼ਾਸਨ ਜ਼ਿੰਮੇਵਾਰ ਆ ਜਾਂ ਏਜੰਸੀਆਂ ਜ਼ਿੰਮੇਵਾਰ ਆ ਜਾਂ ਫਿਰ ਸਰਕਾਰਾਂ ਜ਼ਿੰਮੇਵਾਰ ਆ।
ਇਹ ਸਾਰੇ ਉਹਨਾਂ ਦੇ ਸਮਰਥਕ ਨੇ, ਉਹਨਾਂ ਦੀ ਸਿਰਫ ਸਿਹਤ ਦਾ ਹਾਲ ਜਾਣਨ ਲਈ ਆਏ ਆ। ਕੋਈ ਇੱਥੇ ਨਾਅਰੇਬਾਜ਼ੀ ਨਹੀਂ, ਕੋਈ ਇੱਥੇ ਧਰਨਾ ਨਹੀਂ, ਕੋਈ ਇੱਥੇ ਪ੍ਰਦਰਸ਼ਨ ਨਹੀਂ ਉਹਨਾਂ ਦੇ ਹੱਕ 'ਚ। ਸਿਰਫ ਉਹਨਾਂ ਨਾਲ ਪਿਆਰ ਕਰਨ ਵਾਲੇ ਸਾਰੇ ਇੱਥੇ ਪਹੁੰਚੇ ਆ, ਉਹਨਾਂ ਦੀ ਸਿਹਤ ਦਾ ਹਾਲ ਜਾਣਨ ਲਈ ਆਏ ਆ।